ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਦੇ ਲਈ ਟਰੈਕਟਰ ਲੈ ਕੇ ਆਏ ਹਾਂ ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ। ਇਹ ਟਰੈਕਟਰ ਸਿਰਫ ਇੱਕ ਸੌ ਪੰਤਾਲੀ ਘੰਟੇ ਚੱਲਿਆ ਹੋਇਆ। ਟਰੈਕਟਰ ਦੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ, ਟਰੈਕਟਰ ਦਾ ਮਾਡਲ, ਰੇਟ, ਏਰੀਆ ਤੇ ਫੋਨ ਨੰਬਰ ਵਗੈਰਾ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਟਰੈਕਟਰ ਵਗੈਰਾ ਖਰੀਦਣਾ ਹੁੰਦਾ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ ਜੀ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਬਾਰੇ ਜੀ, ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ। ਇਹ ਟਰੈਕਟਰ ਤੇਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਤੇਈ ਮਾਡਲ ਹੈ, ਉਦੋਂ ਦੀ ਆਰਸੀ ਬਣੀ ਹੋਈ ਹੈ ਟਰੈਕਟਰ ਦੀ। ਸਿਰਫ ਇੱਕ ਸੌ ਪੰਤਾਲੀ ਘੰਟੇ ਟਰੈਕਟਰ ਚੱਲਿਆ ਹੋਇਆ, ਨਗਦ ਕੈਸ਼ ਆਇਆ ਹੋਇਆ, ਟਰੈਕਟਰ ਸਾਰਾ ਓਰੀਜਨਲ ਹੈ। ਵਾਹ ਕੇ ਚੈੱਕ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਤੇ ਜਿਹੜੀ ਅਸੈਸਰੀ ਟਰੈਕਟਰ ਤੇ ਲੱਗੀ ਹੋਈ ਆ, ਸਾਰੀ ਅਸੈਸਰੀ ਨਾਲ ਹੈਗੀ ਜੀ। ਅਸੈਸਰੀ ਤੁਹਾਨੂੰ ਦੱਸ ਦਿੰਨੇ ਆ ਵੀ ਅਗਲਾ ਜਿਹੜਾ ਬੰਪਰ ਆ, ਬਾਰਾਂ ਹਜ਼ਾਰ ਰੁਪਏ ਦਾ ਬੰਪਰ ਲੱਗਿਆ ਹੋਇਆ, ਮਿਊਜ਼ਿਕ ਸਿਸਟਮ ਵਗੈਰਾ ਪੱਚੀ ਹਜ਼ਾਰ ਰੁਪਏ ਦਾ ਲੱਗਿਆ ਹੋਇਆ ਜੀ। ਬਾਕੀ ਟਰੈਕਟਰ ਸਾਰਾ ਲੈਮੀਨੇਸ਼ਨ ਕੀਤਾ ਹੋਇਆ, ਅੱਠ ਦਸ ਹਜ਼ਾਰ ਰੁਪਈਆ ਲੈਮੀਨੇਸ਼ਨ ਤੇ ਵੀ ਲੱਗਿਆ ਹੋਇਆ। ਅਸੈਸਰੀ ਸਾਰੀ ਨਾਲ ਹੈ ਟਰੈਕਟਰ ਦੇ, ਇੱਕ ਸੌ ਪੰਤਾਲੀ ਘੰਟੇ ਚੱਲਿਆ ਹੋਇਆ, ਫਸਟ ਓਨਰ ਹੈ, ਹਰਿਆਣਾ ਨੰਬਰ ਹੈ। ਰੇਟ ਦੀ ਜੇ ਗੱਲ ਆਪਾਂ ਕਰੀਏ ਤਾਂ ਮਾਲਕ ਵੀਰ ਵੱਲੋਂ ਟਰੈਕਟਰ ਦਾ ਰੇਟ ਰੱਖਿਆ ਗਿਆ ਜੀ ਨੌ ਲੱਖ ਦਸ ਹਜ਼ਾਰ ਰੁਪਈਆ। ਰੇਟ ਮੌਕੇ ਤੇ ਘੱਟ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ। ਕਈ ਵੀਰ ਕਹਿਣਗੇ ਵੀ ਰੇਟ ਨੌ ਦਸ ਜ਼ਿਆਦਾ ਹੈਗਾ, ਤੇ ਚਾਲੀ ਪੰਜਾਹ ਹਜ਼ਾਰ ਰੁਪਈਏ ਦੀ ਆਪਾਂ ਦੇਖੀਏ ਤਾਂ ਅਸੈਸਰੀ ਵੀ ਨਾਲ ਹੈਗੀ ਜੀ। ਚੱਲਿਆ ਸਿਰਫ ਇੱਕ ਸੌ ਪੰਤਾਲੀ ਘੰਟੇ ਆ। ਹਰਿਆਣਾ ਦੇ ਵਿੱਚ ਇਹ ਰਤੀਆ ਟੋਹਾਣਾ ਕੋਲੇ ਸੇਲ ਦੇ ਲਈ ਆ, ਟੋਹਾਣੇ ਦੇ ਕੋਲੇ ਪਿੰਡ ਹੈ ਵੀਰ ਦਾ, ਉੱਥੇ ਸੇਲ ਲਈ ਆ। ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ ਜੀ, ਗੱਲਬਾਤ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਬਾਕੀ ਗਰੁੱਪਾਂ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।